ਅੱਠ ਅਜਿਹੇ ਲੀਡਰ ਨੇ ਕਹਿੰਦੇ ਪੰਜਾਬ ਦੇ, ਜਿਨ੍ਹਾਂ ਦੀ ਸੰਸਦ 'ਚ ਐਂਟਰੀ ਵੀ ਹੋਈ, ਨਾਮਣਾ ਵੀ ਖੱਟਿਆ, ਪਰ ਪੰਜਾਬ ਨੂੰ ਪਰਤਿਆ ਏ। ਕਹਿੰਦੇ ਪੰਜਾਬ ਦੀ ਸਿਆਸਤ। ਵੈਸੇ ਤਾਂ ਇਹਨਾਂ 'ਚ ਜੇਕਰ ਜ਼ਿਕਰ ਕਰਨਾ ਹੋਵੇ ਤਾਂ ਨਵਜੋਤ ਸਿੱਧੂ ਵੀ ਹੁਣ ਪੰਜਾਬ ਦੀ ਸਿਆਸਤ 'ਚ ਸਰਗਰਮ ਹੋਣ ਤੋਂ ਬਾਅਦ ਠੰਡੇ ਬਸਤੇ ਚਲੇ ਗਏ, ਪਰ ਅੱਜ ਆਪਾਂ ਜਿਹੜੇ 8 ਦਿੱਗਜਾਂ ਦੇ ਜ਼ਿਕਰ ਕਰਨ ਲੱਗੇ ਹਾਂ, ਉਹਨਾਂ 'ਚੋਂ 4 ਅਜਿਹੇ ਨੇ ਜਿਨ੍ਹਾਂ ਨੇ ਸੰਸਦ ਤੋਂ ਵਾਪਸ ਪੰਜਾਬ ਪਰਤ ਕੇ ਮੁੱਖ ਮੰਤਰੀ ਦੀਆਂ ਕੁਰਸੀਆਂ ਵੀ ਸਾਂਭੀਆਂ। ਬਿਲਕੁਲ ਜੀ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ 5 ਵਾਰ ਦੇ ਮੁੱਖ ਮੰਤਰੀ, 1957 'ਚ ਪਹਿਲੀ ਵਾਰ MLA ਬਣਦੇ ਨੇ, 1970 'ਚ ਪਹਿਲੀ ਵਾਰ CM ਬਣਦੇ ਨੇ, 1977 'ਚ ਫਰੀਦਕੋਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲਈ ਸੰਸਦ ਮੈਂਬਰ ਚੁਣੇ ਜਾਂਦੇ ਨੇ ਤੇ ਪਰ ਵਾਪਸੀ ਕਰਦੇ ਨੇ ਤੇ ਫਿਰ ਉਹ ਤੋਂ ਬਾਅਦ ਆ ਕੇ ਪੰਜਾਬ ਦੀ ਸਿਆਸਤ ਦੀ ਹੀ ਵਾਗਡੋਰ ਸੰਭਾਲਦੇ ਨੇ ਤੇ 5 ਵਾਰ ਪੰਜਾਬ ਦੇ CM ਰਹਿੰਦੇ ਨੇ। ਇਸੇ ਤਰ੍ਹਾਂ ਇਸੇ ਨਾਂ ਕਤਾਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਵੀ ਆਉਂਦਾ। ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ 'ਚ ਸੰਸਦ ਮੈਂਬਰ ਬਣੇ 1980 ਦੇ ਵਿੱਚ। 1984 'ਚ ਬਲੂ ਸਟਾਰ ਦੇ ਰੋਸੇ ਵਜੋਂ, congress ਦੀ ਉਸ ਕਰਤੂਤ ਦੇ ਰੋਸੇ ਵਜੋਂ ਅਸਤੀਫਾ ਦਿੱਤਾ। 1999 'ਚ ਫਿਰ ਵਾਪਸੀ ਕਰ ਲਈ congress ਕੰਨੀ ਨੂੰ, ਇਹ ਪਹਿਲਾਂ ਹੀ ਸ਼ਾਮਲ ਹੋ ਗਏ। ਫਿਰ 1999 'ਚ ਪੰਜਾਬ congress ਦੇ ਪ੍ਰਧਾਨ ਬਣ ਗਏ ਹੈਂ। 2002 'ਚ ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਉਹ ਤੋਂ ਬਾਅਦ ਫਿਰ 2014 'ਚ ਦੂਜੀ ਵਾਰ ਸੰਸਦ ਮੈਂਬਰ ਵੀ ਬਣੇ, ਪਰ 2016 'ਚ ਫਿਰ ਅਸਤੀਫਾ ਦੇ ਕੇ MLA ਦੀ ਚੋਣ ਲੜੀ, MLA ਬਣ ਗਏ ਤੇ ਪੰਜਾਬ ਦੇ ਫਿਰ ਮੁੱਖ ਮੰਤਰੀ ਬਣ ਗਏ। ਸੋ ਇੰਜ ਇਹਨਾਂ ਨੇ ਵੀ ਸੰਸਦ ਦਾ ਰੁਖ ਕਰਕੇ ਵਾਪਸੀ ਪੰਜਾਬ ਵੱਲ ਕੀਤੀ ਤੇ ਪੰਜਾਬ 'ਚ ਆ ਕੇ ਮੁੱਖ ਮੰਤਰੀ ਦੀ ਕੁਰਸੀ ਸੰਭਾਲੀ। ਇਸੇ ਕਤਾਰ ਦੇ ਵਿੱਚ ਦਰਬਾਰਾ ਸਿੰਘ ਹੋਰਾਂ ਦਾ ਨਾਮ ਵੀ ਆਉਂਦਾ। 1971 'ਚ ਹੁਸ਼ਿਆਰਪੁਰ ਤੋਂ congress ਦੇ ਸੰਸਦ ਮੈਂਬਰ ਬਣੇ। ਸੰਸਦ 'ਚ congress ਦੇ ਮਤਲਬ ਡਿਪਟੀ ਸੰਸਦ ਦੇ ਵਿੱਚ ਆਗੂ ਵੀ ਰਹੇ, ਉਪ ਆਗੂ ਵੀ ਰਹੇ, ਕੇਂਦਰ 'ਚ ਰਾਜ ਮੰਤਰੀ ਵੀ ਬਣੇ। 1980 'ਚ ਨਕੋਦਰ ਤੋਂ MLA ਦੀ ਚੋਣ ਲੜੀ, MLA ਬਣੇ ਤੇ ਪੰਜਾਬ ਦੇ CM ਬਣੇ। ਸੋ ਇਹਨਾਂ ਨੇ ਵੀ ਦਿੱਲੀ ਤੋਂ ਸੰਸਦ ਤੋਂ ਵਾਪਸ ਰੁਖ ਇੱਧਰ ਕੀਤਾ। ਤੇ ਅੱਜ ਦਾ ਜੇਕਰ ਕੋਈ ਚਰਚਿਤ ਨਾਮ ਇਸ ਕਤਾਰ 'ਚ ਹੈਗਾ ਤਾਂ ਭਗਵੰਤ ਸਿੰਘ ਮਾਨ। ਮੁੱਖ ਮੰਤਰੀ Bhagwant Mann ਹੋਰੀ 2 ਵਾਰ ਲਗਾਤਾਰ ਸੰਸਦ ਮੈਂਬਰ ਚੁਣੇ ਗਏ ਹੈਂ, 2014 'ਚ ਵੀ, 2019 'ਚ ਵੀ, ਪਰ 2022 ਵਾਲੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਲੜ ਕੇ MLA ਬਣੇ ਤੇ ਪਾਰਟੀ ਨੂੰ ਬਹੁਮਤ ਮਿਲ ਗਿਆ ਤੇ ਮੁੱਖ ਮੰਤਰੀ ਬਣੇ। ਇਹਨਾਂ 'ਚ sukhbir badal ਦਾ ਵੀ ਜ਼ਿਕਰ ਆਉਂਦਾ ਹੈ। ਬੇਸ਼ੱਕ ਅਜੇ ਸਫਲਤਾ ਨਹੀਂ ਹੋਏ, ਪਰ ਸੰਸਦ ਦੀ ਚੋਣ ਲੜਨੋਂ ਇਸ ਵਾਰ ਕਿਨਾਰਾ ਕਰ ਲਿਆ, ਜਦੋਂ ਕਿ ਉੱਥੇ ਸੰਸਦ ਮੈਂਬਰ ਵੀ ਰਹੇ, ਰਾਜ ਮੰਤਰੀ ਵੀ ਰਹੇ ਹੈਂ। ਤੇ ਸ਼ਮਸ਼ੇਰ ਸਿੰਘ ਦੁੱਲੋ ਜਾਇਆ ਏ ਲੋਕ ਸਭਾ, ਰਾਜ ਸਭਾ, ਪਰ ਪੰਜਾਬ ਤੋਂ MLA ਵੀ ਬਣ ਲਏ ਤੇ ਹੁਣ ਵਾਪਸ ਪੰਜਾਬ 'ਚ ਨੇ, ਸਰਗਰਮ ਨੇ, ਠੀਕ ਹੈ। ਪ੍ਰਤਾਪ ਸਿੰਘ ਬਾਜਵਾ ਸੰਸਦ ਮੈਂਬਰ ਵੀ ਰਹੇ, ਪਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਨ ਦੀ ਇੱਛਾ ਵੀ ਰੱਖਦੇ ਨੇ। 1982 ਚ ਯੂਥ congress ਦੇ ਪ੍ਰਧਾਨ ਵੀ ਬਣੇ, 1992 ਚ congress ਦੀ ਪਹਿਲੀ ਵਾਰ ਵਿਧਾਇਕ ਵੀ ਬਣੇ, 2007 ਤੱਕ ਲਗਾਤਾਰ ਜਿੱਤੇ ਵੀ ਹੈ, ਪੰਜਾਬ ਦੇ ਕੈਬਨਿਟ ਮੰਤਰੀ ਵੀ ਰਹੇ, 2009 ਚ ਗੁਰਦਾਸਪੁਰ ਤੋਂ ਐਮਪੀ ਬਣੇ, ਫਿਰ 2016 ਚ ਰਾਜ ਸਭਾ ਮੈਂਬਰ ਚੁਣੇ ਗਏ, ਹੁਣ ਕਾਦੀਆਂ ਤੋਂ ਐਮਐਲਏ ਨੇ ਤੇ ਵਿਰੋਧੀ ਧਿਰ ਦੇ ਲੀਡਰ ਨੇ ਤੇ ਪੰਜਾਬ 'ਚ ਸੀਐਮ ਬਣਨਾ ਵੀ ਲੋਚਦੇ ਨੇ ਵਿਚਾਰੇ। ਸੁਨੀਲ ਜਾਖੜ ਵੀ 2002 ਚ ਪਹਿਲੀ ਵਾਰ ਐਮਐਲਏ ਬਣੇ, 2007 ਤੇ 2012 ਚ ਫਿਰ ਜਿੱਤੇ, ਵਿਰੋਧੀ ਧਿਰ ਦੇ ਲੀਡਰ ਰਹੇ, 2017 ਚ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਪਰ ਪੰਜਾਬ ਦੀ ਸਿਆਸਤ 'ਚ ਪਰਤੇ ਆਏ, ਪੰਜਾਬ congress ਦੇ ਪ੍ਰਧਾਨ ਬਣੇ ਤੇ ਹੁਣ ਪੰਜਾਬ 'ਚ ਭਾਜਪਾ ਦੇ ਪ੍ਰਧਾਨ ਨੇ ਜੀ। ਸੋ ਇੰਜ ਇਹ 8 ਦਿੱਗਜ ਨੇ, ਜਿਨ੍ਹਾਂ ਚੋਂ 4 ਦਿੱਗਜ ਅਜਿਹੇ ਨੇ, ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਦਰਬਾਰਾ ਸਿੰਘ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸੰਸਦ ਤੋਂ ਵਾਪਸ ਪਰਤ ਕੇ ਪੰਜਾਬ ਦੀ ਮੁੱਖ ਮੰਤਰੀ ਦੀ ਕੁਰਸੀ ਵੀ ਸੰਭਾਲੀ ਹੈ।